ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਿਸ਼ਾਨ ਵੀਰ ਦੇ ਕੋਲ ਆਇਆ ਦੋਸਤੋ। ਇਸ ਘਰੋਂ ਆਪਾਂ ਬਹੁਤ ਸਾਰੀਆਂ ਪਹਿਲਾਂ ਵੀ ਵੀਡੀਓ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ, ਕੋਈ ਦੂਜੇ ਤੀਜੇ ਦਿਨ ਜਿਹੜੀ ਆ ਅਪਡੇਟ ਆ ਨਵੇਂ ਪਸ਼ੂਆਂ ਦੀ ਆਪਾਂ ਦਿੰਦੇ ਰਹਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਤੁਹਾਨੂੰ ਚਾਰ ਐਨੀਮਲ ਆਪਾਂ ਦਿਖਾ ਦਿੰਦੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਤੋਕੜ ਗੱਬਣ ਤੁਹਾਨੂੰ ਝੋਟੀ ਦਿਖਾ ਦਿਆਂਗੇ, ਇੱਕ ਮੱਝ ਦਿਖਾ ਦਿਆਂਗੇ ਤੋਕੜ ਗੱਬਣ ਆ, ਤੇ ਇੱਕ ਤਕਰੀਬਨ ਕੋਈ ਮਹੀਨੇ ਕੁ ਦੀ ਸੂਈ ਮੱਝ ਹੋਵੇਗੀ, ਠੀਕ ਹੈ ਜੀ। ਇੱਕ ਬਗੈਰ ਬੱਚੇ ਤੋਂ ਇਧਰ ਜਰਸੀ ਕ੍ਰੋਸਿੰਗ ਦੇ ਵਿੱਚ ਵੈੜ ਦਿਖਾ ਦਾਂਗੇ, ਇੱਕ ਇਧਰ ਬਿਲਕੁਲ ਸੱਜਰ ਤਾਜੀ ਸੂਈ ਵੈੜ ਹੋਊਗੀ, ਠੀਕ ਹੈ ਜੀ। ਮਤਲਬ ਹੁਣ ਬੌਲੇ ਤੇ ਆ ਜਾਂ ਦੁੱਧ, ਉਹ ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ, ਪੂਰੀ ਇਨਫੋਰਮੇਸ਼ਨ ਲਵਾਂਗੇ ਨਿਸ਼ਾਨ ਤੋਂ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ ਦੋਸਤੋ ਸਤਾਰਾਂ ਦਸੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਸ਼ਾਮ ਦੇ ਪੰਜ ਵਜੇ ਦਾ, ਠੀਕ ਆ ਜੀ। ਆਓ ਦੋਸਤੋ, ਕਰਦੇ ਹਾਂ ਗੱਲਬਾਤ ਵੀਰ ਨਿਸ਼ਾਨ ਦੇ ਨਾਲ। ਤੇ ਟੋਟਲ ਚਾਰ ਪਸ਼ੂ ਆ, ਚੌਂ ਨਗਾਂ ਦੀ ਆਪਾਂ ਡਿਟੇਲ ਨਿਸ਼ਾਨ ਨਿਸ਼ਾਨ ਤੋਂ ਲੈ ਕੇ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰ ਦਿੰਦੇ ਆ। ਨਿਸ਼ਾਨ, ਸਭ ਤੋਂ ਪਹਿਲਾਂ ਵੀਰ ਕੀ ਹਾਲ ਜੀ?
ਵਧੀਆ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ ਵੀਰ ਜੀ?
ਠੀਕ ਠਾਕ ਮਹਾਰਾਜ।
ਹਾਂਜੀ ਹਾਂਜੀ ਵਧੀਆ ਵੀਰ ਜੀ, ਕਿਰਪਾ ਬਾਬੇ ਦੀ।
ਚੱਲ ਵਧੀਆ ਨਿਸ਼ਾਨ, ਚੰਗੇ ਚਾਹੀਦੇ ਆ।
ਹਾਂਜੀ ਹਾਂਜੀ
ਅੱਛਾ, ਅੱਜ ਪਸ਼ੂ ਨਿਸ਼ਾਨ ਟੋਟਲ ਆਪਣੇ ਕੋਲ ਚਾਰ ਨੇ, ਦੋ ਵਹਿੜਾਂ ਦੋ ਹੀ ਮੱਝਾਂ ਨੇ, ਠੀਕ ਆ ਜੀ।
ਕਿਆ ਹਾਂਜੀ ਹਾਂਜੀ ਵੀਰ ਜੀ। ਹਾਂਜੀ, ਇਹ ਤੋਕੜ ਗੱਭਣ ਵੀਰ ਜੀ, ਤਿੰਨਾਂ ਮਹੀਨਿਆਂ ਦੀ ਆ ਗੱਭਣ ਇਹ।
ਤੇ ਇੱਕ ਤੋਕੜ ਗੱਬਣ ਮੱਝ ਹੈਗੀ ਆ। ਆ ਠੀਕ ਆ, ਠੀਕ ਆ,
ਹਾਂ, ਤੇ ਵੀਹ ਤਰੀਕ ਨੂੰ ਚੌਥਾ ਮਹੀਨਾ ਲੱਗ ਜਾਣਾ ਇਹਨੂੰ।
ਠੀਕ ਆ ਜੀ।
ਤੇ ਇੱਕੋ ਟਾਈਮ ਮਿਲਦੀ ਆ, ਚਾਰ ਕਿਲੋ ਸਵੇਰ ਦੇ ਵੇਲੇ ਦੁੱਧ ਦਿੰਦੀ ਤੇ ਮਗਰ ਇਹਦੇ ਕੱਟੀ ਆ।
ਮਗਰ ਕੱਟੀ ਆ। ਲਓ ਦੋਸਤੋ, ਮਗਰ ਕੱਟੀ ਵੀ ਉੱਡੀ ਆ, ਤੋਕੜ ਗੱਬਣ ਨਾਗ ਆ ਪਹਿਲੇ ਨੰਬਰ ਤੇ, ਤੇ ਉਹਦੇ ਮਗਰ ਆ ਬੱਚਾ ਕੱਟੀ ਆ, ਤੇ ਬੱਚੇ ਤੇ ਮਿਲਦੀ ਇੱਕ ਟਾਈਮ ਜਿਹੜੀ,
ਬੱਚੇ ਦੇ ਬੱਚੇ ਦੇ ਵੀਰ ਜੀ ਆਪਣੀ ਮਰਜ਼ੀ, ਭਾਵੇਂ ਦੋਵਾਂ ਟਾਈਮ ਚਲੋ।
ਠੀਕ ਆ ਜੀ।
ਹਾਂ,
ਲਓ ਵੀ ਮਗਰ ਕੱਟੀ ਆ, ਠੀਕ ਆ ਜੀ। ਤੇ ਇਹ ਨਿਸ਼ਾਨ ਚੌਂ ਮਹੀਨੇ ਦੀ,
ਚੌਂ ਮਹੀਨੇ ਦੇ ਤਿੰਨ ਮਹੀਨੇ ਕੰਪਲੀਟ ਹੋਏ ਨੇ, ਚੌਥਾ ਲੱਗ ਜਾਣਾ ਵੀਹ ਤਰੀਕ ਨੂੰ ਵੀਰ ਜੀ।
ਚੌਥਾ ਲੱਗ ਜਾਣਾ, ਤੇ ਦੁੱਧ ਚਾਰ ਕਿਲੋ ਇੱਕ ਡੰਗ, ਇੱਕੇ ਡੰਗ।
ਹਾਂਜੀ, ਅੱਜ ਸਤਾਰਾਂ ਤਰੀਕ ਆ। ਦੁੱਧ ਚਾਰ ਕਿਲੋ ਵੀਰ ਜੀ ਆਪਣੀ। ਹਾਂਜੀ, ਇੱਕੋ ਡੰਗ ਮੈਂ ਚੋਨਾ, ਭਾਵੇਂ ਦੋਵੇਂ ਡੰਗ ਦੋਵੇਂ ਡੰਗ ਵੀ ਮਿਲਦੀ ਹੈ ਵੀਰ ਜੀ।
ਅੱਗੇ ਤੀਜੇ ਸੂਬੇ ਲਈ ਗੱਬਣ, ਠੀਕ ਆ ਜੀ।
ਹਾਂ, ਤੀਜੇ ਸੂਏ ਦੀ ਗੱਭਣ ਵੀਰ ਜੀ। ਹਾਂ,
ਲਓ ਦੋਸਤੋ, ਅੱਗੇ ਤੀਜੇ ਸੂਬੇ ਲਈ ਗੱਬਣ ਆ, ਤਿੰਨ ਮਹੀਨੇ ਕੰਪਲੀਟ ਹੋ ਗਏ ਸਮਝ ਲਓ, ਠੀਕ ਆ ਜੀ। ਚੌਥਾ ਲੱਗ ਜਾਣਾ ਆ।
ਬਾਕੀ ਸਫਾਈਆਂ ਸਫੂਈਆਂ ਵੀਰ ਜੀ ਪੂਰੀਆਂ ਵਾ,
ਤੇ ਬਾਕੀ ਥਣ ਪ੍ਰੋਪਰ ਚਾਰੇ ਵਰਦੇ ਫਿਰਦੇ, ਓਕੇ
ਚਾਰੇ ਵਾਰ ਦੇ ਵੀਰ ਜੀ, ਕੋਈ ਭੂਰ ਛੱਟਾ ਨਹੀਂ, ਕੋਈ ਥਾਣੇ ਵੱਧ ਘੱਟ ਨਹੀਂ ਵੀਰ ਜੀ।
ਆ, ਠੀਕ ਆ, ਠੀਕ ਆ ਜੀ।
ਹਾਂਜੀ,
ਲਓ ਦੋਸਤੋ, ਕਿਸੇ ਰਕਮ ਦਾ ਕੋਈ ਭੂਰ ਛੱਟਾ ਨਹੀਂਗਾ, ਬਾਕੀ ਚਵਾਈ ਚੰਗੀ ਆ, ਇੱਕ ਟਾਈਮ ਮਿਲਦੀ ਆ, ਠੀਕ ਆ ਜੀ। ਇੱਕ ਟਾਈਮ ਮਿਲਦੀ ਆ, ਅੱਠ ਪੈਰੀ ਮਿਲਦੀ ਆ, ਚਾਰ ਕਿਲੋ ਦੁੱਧ ਆ ਤੇ ਤਿੰਨ ਮਹੀਨੇ ਕੰਪਲੀਟ ਆ, ਠੀਕ ਆ ਜੀ। ਚੌਥਾ ਲੱਗ ਜਾਣਾ, ਗੱਬਣ ਚੈੱਕ ਪਾਸ, ਕੋਈ ਭਰਾ ਆਪਦੀ ਤਸੱਲੀ ਕਰ ਸਕਦਾ, ਠੀਕ ਆ।
ਕੱਲ ਚੈੱਕ ਕਰਾਈ ਵੀਰ ਜੀ ਆਪਾਂ, ਐ ਤਸੱਲੀ ਕਰਾਈ ਆਪਦੀ, ਠੰਡਾ ਟੀਕਾ ਲਵਾਤਾ ਆਪਾਂ ਇਹਨੂੰ।
ਮਗਰ ਨਿਸ਼ਾਨ ਤੂੰ ਆਪਦੀ ਤਸੱਲੀ ਕਰਾ ਲਈ, ਚੈੱਕ ਪਾਸ ਆ।
ਹਾਂ, ਤਸੱਲੀ ਕਰਾਈ ਵੀਰ ਜੀ, ਆਪਾਂ ਕਿਸੇ ਦੀ ਤਸੱਲੀ ਤੇ ਨਹੀਂ ਰਹਿੰਦੇ।
ਆਹ ਠੀਕ ਆ ਜੀ। ਲਓ ਦੋਸਤੋ, ਤੋਕੜ ਗੱਬਣ ਇਹ ਮੱਝ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਜੀ। ਅੱਗੇ ਤੀਜੇ ਸੂਬੇ ਲਈ ਗੱਬਣ ਆ।
ਬਾਕੀ ਰਾਜ
ਠੀਕ ਹੈ ਜੀ। ਸੋ ਮਗਰ ਕੱਟੀ ਆ, ਕੱਟੀ ਵੀ ਤੁਸੀਂ ਵੇਖ ਸਕਦੇ ਹੋ ਦੋਸਤੋ ਚੰਗੇ। ਅੱਜ ਆਪਾਂ ਨਾਰਮਲ ਗੱਲ ਕਰੀਏ ਤੇ ਘੱਟੋ ਘੱਟ ਵੀ ਨਿਸ਼ਾਨ ਅੱਠਾਂ ਸੱਤਾਂ ਕੁ ਮਹੀਨਿਆਂ ਦੀ ਆ।
ਸੱਤਾਂ ਅੱਠਾਂ ਮਹੀਨਿਆਂ ਦੀ ਹੈਗੀ ਵੀਰ ਜੀ। ਹਾਂ ਹਾਂਜੀ ਹੈਗੀ।
ਤੇ ਇਹਦਾ ਮੁੱਲ ਕੀ ਕਰਾਂਗੇ, ਦਵਾਂਗੇ ਕਿੰਨੇ ਦੀ?
ਮੁੱਲ ਵੀਰ ਜੀ ਨਾ ਸੱਠ ਕਰਨਾ ਨਾ ਬਾਹਠ ਕਰਨਾ, ਇਹ ਸਤਵੰਜਾ ਹਜ਼ਾਰ ਦੀ ਹਾਂ ਨਾ ਦੇਣੀ ਵੀਰ ਜੀ।
ਆ ਸਤਵੰਜਾ ਦੀ।
ਹਾਂਜੀ, ਐਂਡ ਤੋਂ ਐਂਡ ਵੀਰ ਜੀ ਛਪੰਜਾ ਦੀ ਦੇ ਦਾਂਗੇ।
ਐਂਡ ਤੋਂ ਐਂਡ ਦੱਸ ਦਈਏ ਛਪੰਜਾ ਦੀ।
ਹਾਂਜੀ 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 ਕੱਟੀ ਵੀ ਹੈਗੀ ਆ, ਮੱਝ ਵੀ ਗੱਭਣ ਆਪਾਂ ਤਸੱਲੀ ਕਰਾਈ ਆ, ਦੁੱਧ ਵੀ ਚਾਰ ਕਿਲੋ ਦਿੰਦੀ ਆ।
ਬਾਕੀ ਚਲੋ ਅੱਠ ਦਸ ਹਜ਼ਾਰ ਦੀ, ਦਸ ਬਾਰਾਂ ਹਜ਼ਾਰ ਦੀ ਕੱਟੀ ਆ ਮਗਰ।
ਭਾਵੇਂ ਵੀਰ ਭਰਾ ਮੇਰਾ ਦੋਵੇਂ ਡੰਗ ਚੋਲੇ, ਆਪਾਂ ਦੋਵੇਂ ਡੰਗ ਵੀ ਚੋਂਦੇ ਰਹੇ, ਫੇਰ ਆਪਾਂ ਇੱਕੋ ਡੰਗ ਹੀ ਕਰਤੀ ਫਿਰ।
ਠੀਕ ਆ, ਠੀਕ ਆ। ਲਓ ਦੋਸਤੋ, ਛਪੰਜਾ ਹਜ਼ਾਰ ਦੀ ਇਹ ਤੁਹਾਨੂੰ ਐਂਡ ਤੋਂ ਐਂਡ ਮਿਲ ਜੂਗੀ। ਬਾਕੀ ਮੱਝ ਚੰਗੀ ਆ
ਬਾਕੀ ਸਫਾਈ ਸਫੂਈ ਸਫਾਈ ਸਫੂਈ ਪੂਰੀ ਆ, ਚਾਰੇ ਥਣ ਲੱਗੇ ਵੀਰ ਜੀ, ਕੋਈ ਐ ਪੱਧਰ ਲੇਵਾ ਵਾ।
ਬਿਲਕੁਲ ਜੀ। ਤੇ ਤਕਰੀਬਨ ਦੋਸਤੋ ਕੱਟੀ ਮਗਰ, ਠੀਕ ਹੈ ਜੀ, ਕੱਟੀ ਦੀ ਪੈਸਿਆਂ ਦੀ ਆ, ਘੱਟੋ ਘੱਟ ਅੱਠ ਦਸ ਹਜ਼ਾਰ ਦੀ ਮਗਰ ਕੱਟੀ ਆ, ਠੀਕ ਹੈ ਜੀ। ਆਹ ਦੇਖੋ,
ਵਿਕਦੀ ਤੇ ਤੁਹਾਨੂੰ ਵੀ ਪਤਾ ਸੱਠ ਬਾਹਠ ਹਜ਼ਾਰ ਮੰਗਦੇ ਤਾਂ ਵੀ ਵਿਕਦੀ ਹੈ, ਤੁਹਾਨੂੰ ਵੀ ਪਤਾ ਵਾ।
ਆਹ ਬਿਲਕੁਲ ਜੀ ਬਿਲਕੁਲ।
ਹਾਂਜੀ,
ਤੇ ਚਲੋ ਇਹਦਾ ਤੋਕੜ ਗੱਬਣ ਦੇ ਹਿਸਾਬ 'ਚ ਹੀ ਵਿਕ ਜਾਣੀ ਆ ਮਗਰ। ਚਲੋ ਬੱਚਾ ਵੀ ਆਪਾਂ ਨਾਰਮਲ ਗੱਲ ਕਰਦੇ ਆ, ਬੱਚਾ ਵੀ ਚੰਗਾ, ਅੱਠ ਦਸ ਹਜ਼ਾਰ ਦੀ ਮਗਰ ਕੱਟੀ ਆ।
ਬੱਚਾ ਵੀ ਕਾਇਮ ਹੈ ਵੀਰ ਜੀ ਪੂਰਾ, ਕੱਟੀ ਵੀ। ਹਾਂਜੀ ਹਾਂਜੀ,
ਤੇ ਨਿਸ਼ਾਨ ਇਸ ਤੋਂ ਬਾਅਦ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆ ਮੱਝ ਖੜੀ ਆ, ਤੀਜਾ ਸੂਆ, ਤੇ ਇਹਨੂੰ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹ ਤੀਜਾ ਸੂਆ ਵੀਰ ਜੀ। ਹਾਂ, ਇਹਨੂੰ ਮਹੀਨਾ ਹੈਗਾ ਸੂਈ ਨੂੰ, ਮਗਰੇ ਤੇ ਕੱਟੀ ਆ।
ਮਗਰ ਕੱਟੀ ਆ, ਮਹੀਨੇ ਕੁ ਦੀ ਇਹ ਦੋਸਤੋ ਸੂਈ ਆ, ਨੀਲੀ ਦੀ ਮਗਰ ਕੱਟੀ, ਬੱਗੀ ਮੁੱਛ ਦੀ ਆਹ ਮਗਰ ਕੱਟੀ ਆ, ਠੀਕ ਆ ਜੀ।
ਹਾਂ, ਆ ਆ ਕੱਟੀ ਆ, ਕੱਟੀ ਆ, ਮਗਰਲੇ ਪੈਰਾਂ ਤੇ ਜਵਾਬ ਹੈਗਾ ਇਹਦੇ।
ਆ ਬੱਗੀ ਮੁੱਛ ਆ, ਅੱਖਾਂ ਬਿੱਲੀਆਂ ਨੇ, ਠੀਕ ਆ ਜੀ।
ਹਾਂ,
ਬਾਕੀ ਮਾਰਕਿੰਗ ਬਿਲਕੁਲ ਤੁਹਾਡੇ ਸਾਹਮਣੇ ਆ, ਨਿਸ਼ਾਨੀਆਂ ਤੁਹਾਡੇ ਸਾਹਮਣੇ ਆ। ਤੇ ਇਹਦੇ ਥੱਲੇ ਨਿਸ਼ਾਨ ਮਹੀਨੇ ਦੀ ਸੂਈ ਥੱਲੇ ਹੁਣ ਕਿੰਨਾ ਕੁ ਦੁੱਧ ਆ?
ਦੁੱਧ ਸੱਤ ਅੱਠ ਕਿਲੋ ਖੁੱਲਾ ਡੁੱਲਾ ਹੈਗਾ ਵੀਰ ਜੀ ਦੇ ਥੱਲੇ।
ਸੱਤ ਅੱਠ ਕਿਲੋ।
ਹਾਂਜੀ,
ਬਾਕੀ ਇਹ ਹੈ ਚੰਗੀ ਹੈ, ਚੋਣ ਚਾਂ ਦੀ ਸਾਫ ਸੁਥਰੀ ਆ।
ਚੰਗੀ ਚੰਗੀ ਵੀਰ ਜੀ, ਕੱਲ ਹੀ ਆਈ ਹੈ, ਤੇ ਦੁੱਧੋਂ ਵਧੂਗੀ, ਉਹੋ ਜਿਹੀ ਸਾਂਭ ਸੰਭਾਲ ਤੋਂ ਆਈ ਹੈ ਵੀਰ ਜੀ।
ਵੀ ਆਪਾਂ ਪਰਸੋਂ ਚੌਥੀ ਅਪਡੇਟ ਪਾਈ ਹੈ।
ਹਾਂਜੀ, ਪਰਸੋਂ ਅਪਡੇਟ ਪਾਈ, ਉਸੇ ਵੇਲੇ ਮਾਲ ਵਿਕਦਾ ਭਾਜੀ ਆਪਣਾ।
ਠੀਕ ਹੈ ਜੀ।
ਹਾਂ,
ਲਓ ਦੋਸਤੋ, ਪਰਸੋਂ ਅਪਡੇਟ ਪਾਈ ਸੀ। ਪਸ਼ੂ ਆਲਮੋਸਟ ਵੈਸੇ ਜਿੰਨੇ ਦਿਖਾਉਣੇ ਆ ਸਾਰੇ ਨਵੇਂ ਪਸ਼ੂ ਆ। ਇਹ ਜਿਹੜੀ ਮਹੀਨੇ ਦੀ ਸੂਈ ਆਪਾਂ ਤੁਹਾਨੂੰ ਦਿਖਾਉਣ ਡਏ, ਅੱਠ ਕਿਲੋ ਦੁੱਧ ਤੇ ਚੱਲਣ ਡਈ ਆ। ਤੇ ਮੇਰਾ ਵੀਰ ਅੱਗੇ ਕੋਈ ਟਿਕਾ ਕੇ ਸੇਵਾ ਕਰ ਲੂਗਾ, ਦੁੱਧੋਂ ਪਸ਼ੂ ਵੱਧ ਜੂਗਾ, ਠੀਕ ਆ ਜੀ।
ਨੌ ਦਸ ਕਿਲੋ ਭਾਜੀ ਇਹਨੇ ਦੁੱਧ ਰਮਾਨ ਨਾਲ ਭਰ ਦੇਣਾ, ਕਿਉਂਕਿ ਉਹੋ ਜਿਹੀ ਸਾਂਭ ਸੰਭਾਲ ਤੋਂ ਆਈ ਆ।
ਆ ਠੀਕ ਆ ਜੀ।
ਹਾਂ,
ਆ ਦੇਖੋ,
ਬਾਕੀ ਇਹ ਵੀ ਨੀਲੀ ਦੇ ਵਿੱਚ ਆ ਜਾਂਦੀ, ਬਿੱਲੀਆਂ ਅੱਖਾਂ ਇਹਦੀਆਂ ਭਾਜੀ।
ਹਾਂ
ਤੇ ਬਾਕੀ ਮਗਰਲੇ ਪੈਰਾਂ ਦੇ ਜਵਾਬ ਇਹਦੇ ਦੋਨਾਂ ਦੇ।
ਆ ਸੂਹ ਤੇ ਨਿਸ਼ਾਨ ਵੀ ਹੈਗਾ ਨਾ।
ਹਾਂਜੀ,
ਆਹ ਦੇਖੋ ਜੀ, ਠੀਕ ਆ ਜੀ। ਆਹ ਫੇਸ ਕੁਆਲਿਟੀ ਆ, ਅੱਖਾਂ ਬਿੱਲੀਆਂ, ਸੋ ਨੀਲੀ ਨਾਲ ਟੱਚ ਆ ਦੋਸਤੋ। ਬਾਕੀ ਕੋਈ ਵੀਰ ਕ੍ਰਾਸ ਮੰਨ ਲਵੇ ਜਾਂ ਨੀਲੀ ਨਾਲ ਟੱਚ ਆ, ਠੀਕ ਆ।
ਬਾਕੀ ਵਜਨ ਵਜਨ ਵੀ ਪੂਰਾ ਭਾਜੀ ਇਹਦਾ। ਹਾਂ,
ਹਾਂ, ਸੋ ਅੱਠ ਕਿਲੋ ਦੁੱਧ, ਨਿਸ਼ਾਨ ਅੱਠ ਦਾ ਅੱਠ ਹੀ ਹੋਊਗਾ ਪੱਕਾ ਜਿਹੜਾ ਵੀਰ,
ਸੱਤ ਸੱਤ ਅੱਠ ਕਿਲੋ ਐ ਖੁੱਲਾ ਡੁੱਲਾ ਹੈਗਾ ਭਾਜੀ।
ਵੀ ਸੱਤ ਅੱਠ ਕਿਲੋ
ਜੇ ਤਾਂ ਦੋ ਚਾਰ ਦੇ ਸਾਂਭ ਕਰੀਏ ਫਿਰ ਤਾਂ ਤੁਹਾਨੂੰ ਪਤਾ ਨੌ ਦਸ ਕਿਲੋ ਦਾ ਹੱਥ ਮਾਰ ਜਾਣਾ।
ਆ ਬਿਲਕੁਲ।
ਹਾਂਜੀ,
ਲਓ ਜੀ, ਠੀਕ ਆ ਜੀ। ਇਹ ਦੋਸਤੋ ਮਹੀਨੇ ਕੁ ਦੀ ਸੂਈ ਆ, ਮਗਰ ਕੱਟੀ ਆ, ਠੀਕ ਆ। ਤੇ ਚਵਾ ਚਬੂ ਦੀ ਚੰਗੀ ਆ, ਬਾਕੀ ਮੇਰਾ ਭਰਾ ਜਿੱਦਾਂ ਮਰਜ਼ੀ ਤਸੱਲੀ ਕਰ ਲੈ।
ਚੰਗੀ ਚੰਗੀ ਵੀਰ ਜੀ, ਐ ਜਿੱਦਾਂ ਮਰਜ਼ੀ ਆਪਣੀ ਤਸੱਲੀ ਕਰਕੇ ਖੜ ਸਕਦਾ ਵਾ।
ਹਾਂ ਹਾਂ।
ਹਾਂਜੀ,
ਤੇ ਇਹ ਕਿੰਨੇ ਦੀ ਹੁੰਦੀ ਆ ਜੇ ਨਿਸ਼ਾਨ ਆਪਣੇ?
ਨਾ ਸੱਠ ਨਾ ਬਾਹਠ, ਇਹ ਵੀ ਅਠਵੰਜਾ ਹਜ਼ਾਰ ਦੀ ਦੇ ਦਾਂਗੇ।
ਆ ਅਠਵੰਜਾ ਦੀ ਐਂਡ ਟਵੰਟੀ ਹੈ ਬਸ।
ਹਾਂਜੀ, ਐਂਡ ਤੋਂ ਐਂਡ ਹੀ ਵੀਰ ਜੀ। ਭਾਈ ਤੁਹਾਨੂੰ ਪਤਾ ਜਾਇਜ਼ ਹੀ ਮੁੱਲ ਪਾਇਆ, ਆਪਾਂ ਵੱਧ ਮੁੱਲ ਨਹੀਂ ਪਾਇਆ।
ਆ ਮਤਲਬ ਇਹ ਹੁੰਦਾ ਵੀ ਬਸ ਬੱਚੋਂ ਕੋਈ ਦੋ ਤਿੰਨ ਸੌ ਰੁਪਏ ਇੱਧਰ ਉੱਧਰ ਕੋਈ ਰੱਸਾ ਛੜਾ ਵੀ ਵਾਲੀ ਗੱਲ ਹੀ ਰਹਿ ਗਈ।
ਹਾਂਜੀ ਹਾਂਜੀ, ਦੋ ਤਿੰਨ ਹਜ਼ਾਰ ਦੀ ਗੱਲ ਹੈ ਬਸ। ਹਾਂਜੀ ਭਾਜੀ, ਤਾਂ ਹੀ ਤੁਹਾਨੂੰ ਪਤਾ ਮਾਲ ਉਸੇ ਵੇਲੇ ਵੇਚਦਾ, ਨਹੀਂ ਮੁੱਲ ਐਵੇਂ ਫਾਲਤੂ ਛੱਡੀ ਇਹ ਫਾਇਦਾ ਕੋਈ ਨਹੀਂ ਆ।
ਠੀਕ ਹੈ ਭਰਾ, ਸਹੀ ਹੈ ਜੀ।
ਹਾਂ,
ਲਓ ਦੋਸਤੋ, ਅਠਵੰਜਾ ਹਜ਼ਾਰ ਦੀ ਇਹ ਤੁਹਾਨੂੰ ਮੱਝ ਮਿਲ ਜੂਗੀ। ਅੱਠ ਕਿਲੋ ਦੁੱਧ ਆ, ਦੁੱਧੋਂ ਕਰਮਾਂ ਵਾਲੀ ਵਧੂਗੀ, ਠੀਕ ਹੈ ਜੀ, ਕੋਈ ਉਹਦੇ 'ਚ ਸ਼ੱਕ ਨਹੀਂਗਾ। ਪਤਲੇ ਚੰਮ ਦੇ ਵਿੱਚ ਆ, ਬਿਲਕੁਲ ਪਤਲਾ ਪਿੰਡਾ। ਬਾਕੀ ਹਵਾਨੇ ਲੇਵੇ ਦੀ ਇੱਕ ਸਾਰ ਪੱਧਰ ਵਿਖਾਲਾ, ਬੈਕ ਸਾਈਡ ਤੋਂ ਤੁਹਾਨੂੰ ਆਪਾਂ ਪ੍ਰੋਪਰ ਦਿਖਾਇਆ ਤੋੜ ਕੇ। ਤੇ ਚਵਾ ਪਸਮਾ ਦੀ ਚੰਗੀ ਆ, ਕੋਈ ਧਾਰਾਂ ਦੀ ਬਾਤ ਘਾਟ ਨਹੀਂ ਹੈਗੀ, ਉਹ ਜਿੱਦਾਂ ਮਰਜ਼ੀ ਤਸੱਲੀ ਕਰੀ ਚੱਲਿਓ ਇੱਥੇ ਆਣ ਕੇ, ਠੀਕ ਹੈ ਜੀ।
ਬਾਕੀ ਵਿਰਲਾ ਉਰਲਾ ਨੇ ਪੂਰੇ ਥਣ ਲੱਗੇ ਆ।
ਠੀਕ ਆ ਜੀ, ਠੀਕ ਆ। ਅੱਗੇ ਨੈਕਸਟ ਆਪਣੇ ਕੋਲ ਨਿਸ਼ਾਨ ਇੱਕ ਜਿਹੜੀ ਬਿਨ ਬਗੈਰ ਬੱਚੇ ਤੋਂ ਇਹ ਵਹਿੜ ਆ, ਮਹੀਨੇ ਦੀ ਸੂਈ ਆ, ਠੀਕ ਹੈ ਜੀ।
ਇਹ ਮਹੀਨੇ ਦੀ ਸੂਈ ਆ ਭਾਜੀ। ਹਾਂਜੀ,
ਇਹਦੇ ਥੱਲੇ ਦੁੱਧ ਇਸ ਵਕਤ ਕਿੰਨਾ?
ਦੁੱਧ ਗਿਆਰਾਂ ਬਾਰਾਂ ਕਿਲੋ ਖੁੱਲਾ ਡੁੱਲਾ ਹੋਊਗਾ ਇਹਦੇ ਥੱਲੇ, ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਆ।
ਬਸ ਵਹਿੜ ਬੜੇ ਕੱਦ ਕਾਠ ਵਾਲੀ, ਮਜ਼ਬੂਤ ਬੜੀ ਆ।
ਵੱਡੀ ਵੱਡੀ ਭਾਜੀ ਵੱਡੀ, ਬਾਕੀ ਠੰਡੀ ਠੁੰਡੀ ਪੂਰੀ ਆ।
ਲਓ ਜੀ, ਫੁੱਲ ਹਾਈਟ ਲੈਂਥ ਦੀ ਜਿਹੜੀ ਦੋਸਤੋ ਵਹਿੜ ਆ, ਤੇ ਜਰਸੀ ਦੇ ਵਿੱਚ ਕੋਈ ਵੀਰ ਕ੍ਰਾਸ ਮੰਨ ਸਕਦਾ ਬਿਲਕੁਲ।
ਮੰਨਣ ਵਾਲੀ ਗੱਲ ਇਹਦੀ ਆਪਾਂ ਫੈਟ ਕਢਾਈ ਸੱਤ ਜ਼ੀਰੋ ਫੈਟ ਆਈ ਆ।
ਅੱਛਾ ਜੀ,
ਹਾਂ, ਤਸੱਲੀਆਂ ਕਰਾਈ ਜਾਂਦੀ ਆ ਰੀਝ ਨਾਲ।
ਫੈਟ ਚੰਗੀ, ਮੱਝਾਂ ਨੂੰ ਗਾਹ ਕਰਦੀ ਕੰਮ ਆ।
ਹਾਂਜੀ, ਮੱਝਾਂ ਮੱਝਾਂ ਨੂੰ ਗਾਂਹ ਕਰ ਗਈ ਆ।
ਗਿਆਰਾਂ ਕਿਲੋ ਦੁੱਧ,
ਹਾਂ, ਗਿਆਰਾਂ ਬਾਰਾਂ ਕਿਲੋ ਖੁੱਲਾ ਡੁੱਲਾ ਹੋਊਗਾ।
ਲਓ ਜੀ ਗਿਆਰਾਂ ਕਿਲੋ ਦੁੱਧ ਆ, ਠੀਕ ਹੈ ਜੀ। ਤੇ ਬਾਕੀ ਹੈ ਕ੍ਰਾਸ ਵਿੱਚ ਆ, ਠੀਕ ਹੈ ਜੀ, ਕੋਈ ਵੀਰ ਜਰਸੀ ਦਾ ਕ੍ਰਾਸ ਮੰਨ ਲੇ, ਪੂਰੇ ਵੱਡੇ ਘੱਟ ਕਰਦੀ ਆ, ਠੀਕ ਹੈ ਜੀ, ਵੱਡੀ ਆ।
ਬਾਕੀ ਇਹ ਨੀ ਕੋਈ, ਹਾਂਜੀ, ਇਹ ਨੀ ਕੋਈ ਲੱਤ ਛੱਡ ਮਾਰੂਗਾ, ਪੂਰੀ ਠੰਡੀ ਆ।
ਹਾਂ ਠੀਕ ਹੈ, ਲਿਆ ਨਿਸ਼ਾਨ ਵੀਰ ਤੋੜ ਕੇ ਦਿਖਾ ਦੇ। ਤਾਂ ਪੂਰੀ ਰਾਜੀ ਆ, ਠੀਕ ਹੈ ਜੀ। ਬਾਕੀ ਵਜਨ ਲੋਡ ਤੁਸੀਂ ਆ ਵੇਖ ਕੇ ਚੈੱਕ ਕਰ ਲਓ। ਤੇ ਸੂਈ ਨੂੰ ਤਕਰੀਬਨ ਕੋਈ ਮਹੀਨਾ ਕੁ ਹੋਇਆ, ਠੀਕ ਹੈ ਜੀ।
ਮਹੀਨਾ ਆ ਮਹੀਨਾ।
ਥੋੜਾ ਸਲੋ ਨਿਸ਼ਾਨ ਤੋੜ ਲਿਆ ਜੀ।
ਬਸ ਬਸ,
ਆਹ ਦੇਖੋ ਜੀ, ਠੀਕ ਆ। ਸੋ ਥੋੜਾ ਬਾਹਰ ਇੱਕ ਵਾਰੀ ਕੱਢ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਇੱਧਰੋਂ। ਤੇ ਫੁੱਲ ਹਾਈਟ ਲੈਂਥ ਦੀ ਹੈ, ਠੀਕ ਹੈ ਜੀ, ਪੂਰੀ ਵਜਨ।
ਅਰੇ ਅਰੇ ਨਾ ਡਰਨਾ,
ਬਾਕੀ ਨਿਸ਼ਾਨ ਮਿਲਦੀ ਮੁਲਦੀ ਬਗੈਰ ਵੰਗੇ ਵੰਗੇ ਤੋਂ।
ਬਗੈਰ ਭਾਵੇਂ ਵੰਗੇ ਤੋਂ ਚਲੋ, ਭਾਵੇਂ ਵੰਗਾ ਪਾ ਕੇ ਚਲੋ, ਆਂਦੀ ਕੁਛ ਨਹੀਂ ਆ।
ਠੀਕ ਆ ਜੀ।
ਆਲੀ ਕਿਉਂ ਪੈਂਦੀ? ਬਾਕੀ ਇਹ ਨਹੀਂ ਭਾਵੇਂ ਬਾਹਰੋਂ ਆਈ ਆ, ਬਾਹਰ ਹੁਣ ਉੱਪਰੀ ਜਗ੍ਹਾ ਕਰਕੇ ਇਹ ਹਿੱਲਦੀ ਆ, ਉਦਾਂ ਆਂਦੀ ਕੁਛ ਨਹੀਂ ਆ।
ਹਾਂ ਹਾਂ ਹਾਂ
ਵੇਖ ਲਓ ਜਿੱਦਾਂ ਮਰਜੀ, ਕੋਈ ਪਰਵਾਹ ਨਹੀਂ ਇਹਨੂੰ ਤੇ।
ਹਾਂ
ਭਾਵੇਂ ਜਿਆਦੀ ਮਰਜ਼ੀ ਹੱਥ ਫਿਰੀ ਜਾਵੇ ਇਹਨੂੰ।
ਵੀ ਹੈ ਠੰਡੀ ਧੀਰੀ ਆਊਗਾ, ਗੱਲ ਨਹੀਂ ਕੋਈ।
ਹਾਂ, ਠੰਡੀ ਆ ਵੀਰ ਜੀ।
ਲਓ ਜੀ, ਠੀਕ ਆ ਜੀ। ਸੋ ਹੈ ਸੀਲ ਸਲਾਗਾ ਤੇ ਗਿਆਰਾਂ ਕਿਲੋ ਦੁੱਧ ਆ, ਠੀਕ ਆ ਜੀ। ਤੇ ਸੂਆ ਮੇਰਾ ਭਰਾ ਜਿੱਦਾਂ ਆਪਦੀ ਸਮਝ ਵੇਖ ਲਿਓ, ਦੂਜਾ ਮੰਨ ਲਿਓ, ਠੀਕ ਆ ਜੀ।
ਦੂਜਾ ਦੂਜਾ ਵੀਰ ਜੀ, ਦੂਜਾ। ਹਾਂ,
ਹੈ ਵੀ ਦੂਜੇ ਕੀ ਆ। ਤੇ ਇਹਦਾ ਨਿਸ਼ਾਨ ਕੀ ਕਰਦਾ ਲੈਣ ਦੇਣ?
ਇਹਦਾ ਇਹਦਾ ਤੀਹ ਪੈਂਤੀ ਜੋ ਮਰਜ਼ੀ ਕਰੀ ਜਾਈਏ, ਹਜ਼ਾਰ ਘੱਟ ਤੀਹ ਦੀ ਦੇ ਦਾਂਗੇ।
ਹਾਂ, ਅੱਛਾ, ਲੈਸ ਲੁਸ ਦੀ ਗੁੰਜਾਇਸ਼ ਹੈਗੀ ਹੈ, ਜਿਹੜਾ ਜ਼ਿਆਦਾ ਸੰਡਿਆ ਨਿਸ਼ਾਨ।
ਹਾਂਜੀ, ਮੁੱਲ ਪਈ ਨਹੀਂ ਜਾਇਜ਼ ਹੀ, ਆਪਾਂ ਪਹਿਲਾਂ ਹੀ ਕਹਿਤਾ ਵਾ ਤੇ ਵੱਧ ਮੁੱਲ ਨਹੀਂ ਪਾਇਆ। ਮੈਂ ਕਹਿੰਦਾ ਪੈਂਤੀ ਚਾਲੀ ਦਾ, ਤੀਹ ਪੈਂਤੀ ਕਹਿਤਾ, ਜਾਂ ਹਜ਼ਾਰ ਉਨੱਤੀ ਹਜ਼ਾਰ ਹੀ ਦੇ ਦਾਂਗੇ।
ਹਾਂ, ਉਨੱਤੀ ਦੀ ਹਾਂ ਆਈ ਆ।
ਹਾਂਜੀ ਹਾਂਜੀ,
ਲਓ ਜੀ, ਗਿਆਰਾਂ ਕਿਲੋ ਦੁੱਧ ਆ ਦੋਸਤੋ। ਬਾਕੀ ਵੈੜ ਚੰਗੇ ਪੈਸਿਆਂ ਦੀ, ਠੀਕ ਆ ਜੀ।
ਬਾਰਾਂ ਹੀ ਹੋਊਗਾ ਦੁੱਧ ਵੀਰ ਜੀ,
ਦੁੱਧ ਵੈਸੇ ਨਿਸ਼ਾਨ ਦਾ ਵੀ ਗਿਆਰਾਂ ਨਹੀਂ ਬਾਰਾਂ ਹੀ ਹੋਊਗਾ, ਪਰ ਕਿਲੋ ਖੰਡ ਅੱਧਾ ਕਿਲੋ ਘੱਟ ਦੱਸਣ ਦੇ ਵਿੱਚ ਹੀ ਫਾਇਦਾ। ਕੋਈ ਵੀ ਚਲੋ ਚਵਾਈ ਕਰ ਲੇ, ਕੋਈ ਕਿਲੋ ਖੰਡ ਅੱਧਾ ਕਿਲੋ ਖੰਡ ਵੱਧ ਨਿਕਲ ਆਵੇ ਤੇ ਉਹ ਚੰਗੀ ਗੱਲ ਆ, ਠੀਕ ਆ। ਤੇ ਦੁੱਧ ਗਿਆਰਾਂ ਬਾਰਾਂ।
ਕਿਉਂਕਿ ਹੁਣ ਵੀਰ ਮੇਰਾ ਭਰਾ ਕੋਈ ਜ਼ਿਆਦਾ ਨਾ ਕਰੇ, ਹੁਣ ਤੁਹਾਨੂੰ ਪਤਾ ਮੁੱਲ ਜਾਇਜ਼ ਹੀ ਪੈ ਗਿਆ ਵਾ, ਤੇ ਨਾਲੇ ਆਪਾਂ ਜਾਇਜ਼ ਹੀ ਲਈ ਆ ਤੇ ਜਾਇਜ਼ ਹੀ ਪਾਉਣਾ ਮੁੱਲ, ਵਾਧੂ ਨਹੀਂ ਪਾਉਣਾ।
ਹਾਂ
ਤੁਹਾਨੂੰ ਪਤਾ ਪੈਂਤੀ ਹਜ਼ਾਰ ਕਰਦੇ ਨੇ, ਪੈਂਤੀ ਪੈ ਵੇਚਦੀ ਸੀ।
ਹਾਂ, ਵੀ ਜਿਹੜੇ ਕੱਦ ਕਾਠ ਵਾਲੀ ਹੈ, ਚਲੋ ਡਿਮਾਂਡ ਤਾਂ ਜਿੰਨੀ ਮਰਜ਼ੀ ਕਰ ਲਓ।
ਹਾਂਜੀ, ਜੇ ਬੱਚਾ ਹੁੰਦਾ ਤੇ ਭਾਵੇਂ ਜਿੱਥੇ ਮਰਜ਼ੀ ਵੀਰ ਜੀ ਵੇਚ ਦਿੰਦੇ, ਆਪਣਾ ਉਹ ਕੰਮ ਨਹੀਂ ਹੈਗਾ, ਬੱਚੇ ਲਾਉਣ ਵਾਲਾ ਕੰਮ ਨਹੀਂ ਹੈਗਾ।
ਹਾਂ
ਜੇ ਬਗੈਰ ਬੱਚੇ ਆਏ ਤੇ ਬਗੈਰ ਬੱਚੇ ਵੇਚਣੀ ਆ।
ਬਿਲਕੁਲ।
ਹਾਂਜੀ,
ਲਓ ਦੋਸਤੋ, ਵੈੜ ਚੰਗੀ ਆ, ਬਿਊਟੀ ਦੇ ਵਿੱਚ ਵੀ ਤੁਸੀਂ ਇੱਕ ਵਾਰੀ ਝਾਤ ਮਾਰੋਗੇ, ਬਿਊਟੀ ਦੇ ਵਿੱਚ ਵੀ ਬਹੁਤ ਵਧੀਆ। ਬਾਕੀ ਸ਼ਾਈਨਿੰਗ ਸ਼ੂਨਿੰਗ ਚਮਕ ਦਮਕ ਪੂਰੀ ਆ ਵੈੜ ਦੀ, ਤਾਂ ਪੂਰੀ ਨਿੱਗਰ ਫੁੱਲ ਵਜਨ ਵਜੂਦ ਵਾਲੀ ਆ, ਠੀਕ ਆ। ਤੇ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਤੇ ਚੱਲਣ ਡਈ ਆ।
ਚੱਲ
ਇਧਰ ਇੱਕ ਤੁਹਾਨੂੰ ਆਪਾਂ ਸੂਈ ਸਵਾਈ ਪੱਧਰ ਇੱਕ ਸਾਰ ਆ, ਠੀਕ ਆ।
ਪੱਧਰ ਪੱਧਰ ਲੇਵਾ, ਪੱਧਰ ਲੇਵਾ ਇਹਦਾ।
ਤੇ ਨਿਸ਼ਾਨ ਅੱਗੇ ਨੈਕਸਟ ਆਪਣੇ ਕੋਲ ਜਿਹੜੀ ਆਹ ਵੈੜ ਸੂਈ ਆ।
ਇਹ ਦੂਜਾ ਸੂਆ ਸੂਈ ਹੈ ਵੀਰ ਜੀ, ਕੱਲ ਸੂਈ ਹੈ, ਬਾਰਾਂ ਕਿਲੋ ਬੋਲਾ ਹੋਊਗਾ।
ਅੱਛਾ ਜੀ, ਬਾਰਾਂ ਕਿਲੋ।
ਹਾਂਜੀ, ਮਗਰ ਇਹਦੇ ਵੱਛਾ ਬੰਨ ਵਾਲਾ
ਲਓ ਜੀ, ਮਗਰ ਬੱਚਾ ਮੇਲ ਕਾਫ ਆ, ਠੀਕ ਆ ਜੀ।
ਆਵੇ ਬੰਨ ਇਹਦੇ ਪੂਰਾ ਤਾਂ ਨੂੰ ਵੇਖੋ।
ਸਾਹੀਵਾਲ ਦੇ ਅੰਗ ਦੇ ਵਿੱਚ ਹੀ ਮਗਰ ਬੱਚਾ ਆ ਗਿਆ, ਠੀਕ ਆ। ਇਹ ਕੱਲ ਦੀ ਸੂਈ ਆ, ਬੋਲਾ ਕਿੰਨਾ ਹੋਣਾ ਇਸ ਵਕਤ?
ਬਾਰਾਂ ਕਿਲੋ ਵੀਰ ਜੀ ਹੋਊਗਾ, ਛੇ ਕਿਲੋ ਉਹਲੇ, ਛੇ ਕਿਲੋ ਦੋ ਚਵਾਈਆਂ ਹੋਈਆਂ ਵਾ।
ਦੋ ਹਜੇ ਦੋ ਹੀ ਹੋਈਆਂ, ਠੀਕ ਆ।
ਹਾਂਜੀ,
ਬੋਲੇ ਤੋਂ ਸਾਫ਼ ਕਰਤੀ ਸੀ,
ਹਾਂ, ਸਵੇਰੇ ਸਾਫ ਕਰਤੀ ਵੀਰ ਜੀ।
ਠੀਕ ਆ।
ਹਾਂ,
ਲਓ ਵੀ ਕਿਸਾਨ ਵੀਰੋ, ਵੈੜ ਤੁਹਾਡੇ ਸਾਹਮਣੇ, ਠੀਕ ਆ ਜੀ। ਸੱਜਰ ਤਾਜੀ ਸੂਈ ਹੈ ਕਰਮਾਂ ਵਾਲੀ, ਕੱਲ ਦੀ ਸੂਈ ਆ, ਹੈ ਸੀਲਸ ਲੱਗਾ।
ਬਾਕੀ ਆਂਦੀ ਕੁਛ ਨਹੀਂ ਆ, ਬਾਕੀ ਠੰਡੀ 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 ਪੂਰੀ ਆ।
ਆਹ ਦੇਖੋ ਜੀ, ਆਹ ਦੇ,
ਬਸ ਕਰਮਾਂ ਵਾਲੀ ਕੀ ਹੁੰਦਾ ਜੀ।
ਠੀਕ ਆ। ਨਿਸ਼ਾਨ ਚੋਣ ਚ ਮੈਂ ਜੀ ਵਧੀਆ
ਐ ਇੱਕ ਨੰਬਰ ਵੀਰ ਜੀ, ਇੱਕ ਨੰਬਰ, ਕੋਈ ਵਾਧ ਘਾਟ ਨਹੀਂ, ਕੋਈ ਭੂਰ ਛੱਟਾ ਨਹੀਂ। ਹੁਣ ਇਹ ਆਪਾਂ ਇਹਦੀਆਂ ਧਾਰਾਂ ਮਾਰ ਕੇ ਵਿਖਾ ਦੇਣੀ ਆਪਾਂ।
ਬਿਲਕੁਲ ਜੀ। ਲਓ ਦੋਸਤੋ, ਰਾਠੀ ਦਾ ਤੇ ਸਾਹੀਵਾਲ ਦਾ ਕ੍ਰੋਸ ਆਂਗਾ, ਠੀਕ ਆ ਜੀ। ਮਗਰ ਬੱਚਾ ਮੇਲ ਕਾਫ ਆ, ਹਾਈਟ ਮੀਡੀਅਮ ਆ, ਪਰ ਪਲੀ ਵੀ ਚੰਗੀ ਆ।
ਆ ਜਾ।
ਚਲੋ ਇੱਕ ਵਾਰੀ ਸੂਸ ਸਵਾ ਦੇ ਵਿੱਚ ਆਈ ਆ, ਉਹ ਸਾਰੇ ਭਰਾ ਤੁਸੀਂ ਆਪ ਸਮਝਦਾਰ ਹੋ।
ਬਾਕੀ ਟੁੱਟੀ ਨਹੀਂ ਹੈ ਵੀਰ ਜੀ, ਤਾਂ ਵੀ ਫਿਰ ਵੀ ਰਾਜੀ ਆ ਪੂਰੀ ਪ੍ਰੋਪਰ।
ਆ
ਆਪਣੇ ਤੋਂ ਵੀਡੀਓ ਬਣੀ ਆ ਕਿ ਜੇਰ ਇਹਨੇ ਪ੍ਰੋਪਰ ਪਾਈ ਆ।
ਹਾਂ ਹਾਂ, ਆ ਕਰੋ ਚੈੱਕ ਵੀ,
ਨਾ ਕਾਲੀ ਪੈ।
ਠੀਕ ਹੈ ਜੀ। ਬਾਕੀ ਇੱਕੋ ਜਿਹੀ ਆ ਦੋਸਤੋ, ਉੱਪਰੋਂ ਪਿੰਡੇ ਪੁੰਡੇ ਦੀ ਬੜੀ ਚੰਗੀ ਆ, ਠੀਕ ਹੈ, ਰਾਜੀ ਆ ਜਿੰਨੀ ਵੀ ਆ। ਤੇ ਬਾਕੀ ਸੂ ਸਵਾ ਕੇ ਕੋਲ ਸਾਰੇ ਭਰਾਵਾਂ ਨੂੰ ਪਤਾ ਹੀ ਆ, ਪਸ਼ੂ ਥੋੜੀ ਜਿਹੀ ਤਹਿ ਤੂਜੀ ਲਾ ਜਾਂਦੇ ਆ ਤੇ ਬੌਲੇ ਦੇ ਵਿੱਚ ਆ ਤਕਰੀਬਨ ਹੁਣ।
ਪੰਦਰਾਂ ਸੋਲਾਂ ਕਿਲੋ ਦੁੱਧ ਵੀਰ ਜੀ ਨੇ ਬੜੇ ਅਰਮਾਨ ਨਾਲ ਭਰ ਦੇਣਾ ਵਾ।
ਹੂੰ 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 ਨਹੀਂ ਚੰਗੀ ਹੈ, ਦੁੱਧ ਵਾਲੀ ਹੈ ਬੈਠ, ਹਵਾਨਾ ਚੱਡਾ ਵੈਸੇ ਨਿੱਗਰ ਹੀ ਆ, ਮੈਨੂੰ ਲੱਗਦਾ ਵੀ ਕੋਈ ਭਲਾ ਭੁਲਾ ਦੇ ਵਿੱਚ ਨਹੀਂ ਹੈਗਾ ਗਾ।
ਹਾਂ, ਪਾਰ ਵੀ ਚੱਲ ਜੂਗੀ। ਹਾਂਜੀ ਹਾਂਜੀ ਹਾਂਜੀ, ਭਲਾ ਭੁਲਾ ਨਹੀਂ ਹੈਗਾ ਵੀਰ ਜੀ, ਐਂ ਸਾਫ਼ ਹੈ ਪੂਰੀ।
ਹਾਂ ਠੀਕ ਆ ਜੀ। ਤੇ ਇਹਦਾ ਨਿਸ਼ਾਨ ਅੱਜ ਕੀ ਕਰਤਾ ਮੁੱਲ ਫਿਰ?
ਨਾ ਸੱਠ ਨਾ ਬਾਹਠ, ਇਹ ਪਚਵੰਜਾ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਹਾਂ, ਪਚਵੰਜਾ ਦੇ ਕਰਦੇ ਕਸਰਾਂ ਕੁਸਰਾਂ ਅਮਾਨਤਨ ਕਰਦੇ ਜਿੰਨਾ ਹੁੰਦਾ
ਹਾਂਜੀ, ਕਸਰਾਂ ਕੱਢ ਦਈਏ, ਮਾਨਦਾਨ ਇਹਦਾ ਬਵੰਜਾ ਹਜ਼ਾਰ ਦੀ ਦੇ ਦਾਂਗੇ ਜੀ।
ਬਵੰਜਾ ਦੀ।
ਹਾਂਜੀ, ਹੁਣ ਤੇ ਜਾਇਜ਼, ਹੁਣ ਤੇ ਕੰਮ ਪੂਰਾ ਸਿਰੇ ਤੇ ਲਾਤਾ ਆਪਾਂ ਤੇ।
ਵੇਖ ਲਾ
ਬਵੰਜਾ ਹਜ਼ਾਰ ਦੀ ਠੀਕ ਆ।
ਬਵੰਜਾ ਹਜ਼ਾਰ ਦੀ ਠੀਕ ਆ ਵੀ ਲੱਭ ਜੇ ਕੁਛ ਨਾ ਕੋਈ ਗੱਲ ਆ ਵੀ ਚਲੋ।
ਹਾਂਜੀ ਹਾਂਜੀ,
ਲਓ ਦੋਸਤੋ, ਬਵੰਜਾ ਹਜ਼ਾਰ ਦੀ ਐਂਡ ਤੋਂ ਐਂਡ ਮਿਲ ਜੂਗੀ। ਬਾਕੀ ਬਾਹਰ ਚੰਗੀ ਸਾਫ ਸੁਥਰੀ ਆ, ਜੇਰ ਜੂਰ ਪਾ ਕੇ ਬਿਲਕੁਲ ਸਾਫ ਹੋ ਗਈ ਆ, ਬੱਚਾ ਮਗਰ ਆ ਤੇ ਕਰਮਾਂ ਵਾਲੀ ਬਾਕੀ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਚੋਚ ਵਾ ਕੇ ਜਿੱਦਾਂ ਮਰਜ਼ੀ ਭਰਾ ਕੇ ਤਸੱਲੀ ਕਰੀ ਚੱਲੋ ਤੇ ਬੱਚਾ ਲਾ ਕੇ ਕੋਈ ਦੋ ਦੋ ਚਾਰ ਚਾਰ ਧਾਰਾਂ ਵੀ ਤੁਹਾਨੂੰ ਮਾਰ ਕੇ ਦਿਖਾ ਦਿੰਦੇ ਆ।
ਆਪਾਂ ਧਾਰਾਂ ਮਾਰ ਦਿੰਨੇ ਇਹਦੀਆਂ।
ਤੇ ਆਨਲਾਈਨ ਵੀਰ ਜਿਹੜੇ ਸੌਦਾ ਕਰਦੇ ਉਹਨਾਂ ਦੇ ਲਈ ਖਾਸ ਤੌਰ ਤੇ ਵੀ ਕਦੇ ਸਾਹੀਵਾਲ ਆਪਾਂ ਕਹਿ ਦਿੱਤੀ ਹੈ ਵੀ ਸਾਹੀਵਾਲ ਹੈ ਤੇ ਇੱਕ ਰਾਠੀ ਕ੍ਰੋਸ ਤੇ ਕੋਈ ਗਰਮ ਸਰਦ ਨਾ ਹੋਵੇ ਤੇ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ ਆ।
ਚੱਲ ਪੁੱਤ ਬਣਾ।
ਦੇਖੋ ਠੀਕ ਹੈ।
ਮਾੜਾ ਬਾਲਟੀ ਦੇ ਦੇ ਥੱਲੇ ਨੂੰ ਧਾਰਾਂ ਮਾਰਨੀਆਂ ਚੰਗਾ। ਆ ਜਾ, ਵੇਖੋ ਮਾੜਾ। ਬਸ ਕਰਮ ਆ ਗਏ।
ਲਓ ਜੀ, ਠੀਕ ਹੈ ਜੀ। ਇਹ ਕੋਈ ਕਿਲੋ ਖੰਡ ਦੋਸਤੋ ਭਰਾ ਕੇ ਆਪਾਂ ਦਿਖਾਈ ਹੈ, ਠੀਕ ਹੈ ਜੀ। ਸੋ ਵੰਗਾ ਰੱਸੀ ਪਾਓ ਤੇ ਚਵਾਈ ਕਰੋ, ਠੀਕ ਹੈ ਜੀ।
ਜਿੱਦਾਂ ਮਰਜ਼ੀ ਭਾਜੀ, ਇਹ ਪੱਧਰ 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 ਲੇਵਾ ਵਾ।
ਹਾਂ, ਠੀਕ ਹੈ ਜੀ। ਸੋ ਬਾਕੀ ਐਂਡ ਤੋਂ ਐਂਡ ਜਿਹੜਾ ਰੇਟ, ਜਿੰਨੀ ਕੀ ਡਿਮਾਂਡ ਆ, ਲੈਣ ਦੇਣਾ, ਠੀਕ ਆ।
ਬਿਲਕੁਲ ਹੀ ਵੀਰ ਜੀ ਜਾਇਜ਼ ਹੀ ਮੁੱਲ ਪਾਇਆ ਆਪਾਂ।
ਆ ਬਿਲਕੁਲ ਜੀ, ਬਿਲਕੁਲ।
ਹਾਂਜੀ
ਇਹ ਅੱਜ ਦੋਸਤੋ ਚਾਰ ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾਏ ਆ ਨਿਸ਼ਾਨ ਵੀਰ ਦੇ ਘਰੋਂ, ਠੀਕ ਆ ਜੀ। ਤੇ ਦੋ ਮੱਝਾਂ ਤੁਹਾਨੂੰ ਦਿਖਾਈਆਂ ਨੇ, ਇੱਕ ਇਧਰ ਬੈੜ ਦਿਖਾਈ ਹੈ ਜਿਹੜੀ ਬਗੈਰ ਬੱਚੇ ਤੋਂ, ਠੀਕ ਆ ਜੀ। ਸੋ ਬਿਲਕੁਲ ਜੈਨੂਅਨ ਤੇ ਵਾਜਬ ਜਾਇਜ਼ ਰੇਟ ਆ। ਸੋ ਮੁੱਲ ਹਰੇਕ ਵਾਰ ਬਿਲਕੁਲ ਸੂਤਰ ਜਿਹੇ ਹੁੰਦੇ ਆ, ਠੀਕ ਆ ਜੀ। ਬਾਕੀ ਜਿੱਥੇ ਵੀ ਕਿਸੇ ਭਰਾ ਦੀ ਤਹਿ ਪੈਂਦੀ ਹੈ, ਤੁਸੀਂ ਬਿਠਾ ਲਿਓ। ਵੈੜ ਚੰਗੀ ਆ, ਸਾਫ ਸੁਥਰੀ ਆ, ਚਵਾ ਪਸਮਾ ਦੀ ਬਿਲਕੁਲ ਉਂਗਲ ਉਂਗਲ ਜਿਹੜੀ ਮੋਟੀ ਧਾਰ, ਠੀਕ ਆ। ਤੇ ਨਿਸ਼ਾਨ ਵੀਰੇ ਆ ਜਾਓ। ਇਹ ਅੱਜ ਪਸ਼ੂ ਸੀ ਆਪਣੇ ਕੋਲ ਟੋਟਲ ਚਾਰ, ਠੀਕ ਆ।
ਹਾਂਜੀ ਵੀਰ ਜੀ।
ਤੇ ਕਰ ਦਈਏ ਨੰਬਰ ਸਾਂਝੇ ਇੱਕ ਆਪਣੇ।
ਨੰਬਰ ਹੈਗਾ ਵੀਰ ਜੀ ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ, ਪਿੰਡ ਹੈਗਾ ਰਸੂਲਪੁਰ ਨਹਿਰਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ ਵੀਰ ਜੀ।
ਠੀਕ ਹੈ ਜੀ, ਠੀਕ
ਹਾਂਜੀ, ਇਹ ਖਾਸ ਹੀ ਤਰਨਤਾਰਨ ਦੇ ਲਾਗੇ ਪੈਂਦਾ ਭਾਜੀ ਰਸੂਲਪੁਰ ਨਹਿਰਾਂ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਓ ਵੀ ਦੋਸਤੋ, ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇਹ ਚਾਰ ਐਨੀਮਲ ਤੁਹਾਨੂੰ ਦਿਖਾਉਣੇ ਸੀ ਕਿ ਇੱਕ ਤੋਕੜ ਗੱਬਣ ਮੱਝ ਦਿਖਾਤੀ ਹੈ, ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਆ। ਇੱਕ ਤਕਰੀਬਨ ਮਹੀਨੇ ਕੁ ਦੀ ਤਕਰੀਬਨ ਸੂਈ ਸਵਾਈ ਜਿਹੜੀ ਮੱਝ ਤੁਹਾਨੂੰ ਦਿਖਾਈ ਆ ਆਪਾਂ, ਠੀਕ ਆ। ਬਿਲਕੁਲ ਵਾਜਬ ਰੇਟ ਆ, ਭਾਅ ਫੜ ਤੇ ਹਰੇਕ ਵਾਰ ਬਿਲਕੁਲ ਜੈਨੂਅਨ ਹੁੰਦੇ ਆ। ਇੱਥੇ ਆ ਕੇ ਮੇਰਾ ਭਰਾ ਜਿੱਦਾਂ ਮਰਜ਼ੀ ਆਪਣੀ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।